ਸੁੱਚਾ ਮੋਤੀ ਬੜਾ ਔਖਾ ਮਿਲਦਾ ਹੈ। ਸਵਾਸਾਂ ਦੀ ਇਹ ਲੜੀ ਹੈ, ਬਿਰਤੀ ਰੂਪ ਸੂਈ ਹੈ। ਸਵਾਸਾਂ ਦੇ ਧਾਗੇ ਦੇ ਵਿੱਚ ਬਿਰਤੀ ਰੂਪ ਸੂਈ ਦੇ ਨਾਲ ਮੋਤੀ ਪਰੋ, ਲੜੀਆਂ ਪਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿ। ਇਹ ਮੋਤੀ ਹੋ ਗਏ, ਲੜੀਆਂ ਪਰੋਂਦਾ ਚੱਲ, ਵਾਹਿਗੁਰੂ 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 ਵਾਹਿਗੁਰੂ। ਜਿਨ ਤੇਰੀ ਮਨ ਬਨਤ ਬਨਾਈ, ਇਹ ਮਨੁੱਖ ਜਿਸ ਵਾਹਿਗੁਰੂ ਨੇ ਤੇਰੀ ਬਣਤ ਬਣਾਈ ਹੈ, ਕਿੰਨਾ ਸੋਹਣਾ ਤੇਰਾ ਚਿਹਰਾ ਮੋਹਰਾ ਬਣਾਇਆ ਹੈ, ਸਾਰਾ ਇੰਨਾ ਸੁੰਦਰ ਸਰੀਰ ਹੈ। ਫਿਰ ਹਰ ਕੰਮ ਵਿੱਚ ਬਣਤਰ ਬਣਾਉਂਦਾ ਹੈ, ਹਰ ਕਾਰਜ ਵਿੱਚ ਆਪ ਖੜ ਜਾਂਦਾ ਆ ਕੇ। ਊਠਤ ਬੈਠਤ ਸਦ ਤਿਸਹਿ ਧਿਆਈ, ਉੱਠਦਿਆਂ ਹੋਇਆਂ ਜਦੋਂ ਸੁੱਤਾ ਉੱਠਦਾ ਹੈ ਤਾਂ ਉਦੋਂ ਵਾਹਿਗੁਰੂ ਆਖਿਆ ਕਰ, ਬੈਠਣ ਵੇਲੇ ਵਾਹਿਗੁਰੂ ਆਖਿਆ ਕਰ, ਆਦਤ ਬਣਾ। ਉੱਠਦਿਆਂ ਬੈਠਦਿਆਂ ਹਾਏ ਨਾ ਆਖਿਆ ਕਰ, ਵਾਹਿਗੁਰੂ ਵਾਹਿਗੁਰੂ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਸਦਾ ਹੀ ਉਹਦਾ ਜਾਪ ਕਰਿਆ ਕਰ। ਇਹ ਹੁਕਮ ਹੋ ਰਿਹਾ ਪੰਕਤੀਆਂ ਵਿੱਚ ਆਪਾਂ ਨੂੰ ਹਦਾਇਤ ਕਰ ਰਹੇ ਨੇ ਪੰਜਵੇਂ ਪਾਤਸ਼ਾਹ, ਭਾਈ ਤੁਸੀਂ ਸਾਰੇ ਜਣੇ ਇਸ ਤਰ੍ਹਾਂ ਭਾਈ ਨਾਮ ਜਪਿਆ ਕਰੋ, ਉੱਠਦਿਆਂ ਬਹਿੰਦਿਆਂ ਹੌਲੀ ਹੌਲੀ ਬਿਰਤੀ ਨੂੰ ਪਕਾਉਣਾ ਸ਼ੁਰੂ ਕਰੋ। ਹੌਲੀ ਹੌਲੀ ਬਿਰਤੀ ਆਪਣੇ ਆਪ ਟਿਕਣ ਲੱਗ ਜਾਵੇਗੀ, ਕੋਸ਼ਿਸ਼ ਕਰੋ। ਤਿਸਹਿ ਧਿਆਏ ਜੋ ਏਕ ਅਲੱਖੈ, ਅਲੱਖ ਜੋ ਲਖਣ ਤੋਂ ਰਹਿਤ ਹੈ, ਜੋ ਇੱਕੋ ਇੱਕ ਹੈ, ਉਸੇ ਨੂੰ ਧਿਆ ਮਨ ਦੇ ਅੰਦਰ। ਈਹਾ ਊਹਾ ਨਾਨਕ ਤੇਰੀ ਰੱਖੈ, ਉਹ ਇੱਥੇ ਇਸ ਲੋਕ ਵਿੱਚ ਵੀ ਊਹਾ ਪਰਲੋਕ ਦੇ ਵਿੱਚ ਵੀ ਤੇਰੀ ਪੈਜ ਇੱਜ਼ਤ ਰੱਖੇਗਾ। ਹੁਣ ਵੀ ਉਹੀ ਰੱਖਦਾ ਹੈ, ਅੱਗੇ ਨੂੰ ਵੀ ਉਸੇ ਨੇ ਰੱਖਣੀ ਹੈ, ਕਿਉਂਕਿ ਜਿਹੜਾ ਬੰਦਾ ਨਾਮ ਜਪਦਾ ਹੈ ਉਸ ਦੀ ਇੱਜ਼ਤ ਵਾਹਿਗੁਰੂ ਆਪ ਹੀ ਰੱਖਦੇ ਨੇ, ਪੈਜ ਰੱਖਦੇ ਨੇ ਆਪਣੇ ਪਿਆਰਿਆਂ ਦੀ। ਬਹੁਤ ਥਾਈਂ ਪੈਜ ਰੱਖੀ ਹੈ ਪਿਆਰਿਆਂ ਦੀ।
ਜੇ ਪ੍ਰਸਾਦ ਕਰਹਿ ਪੁੰਨ ਬਹੁ ਦਾਨ, ਜਿਹਦੀ ਕਿਰਪਾ ਦੇ ਦੁਆਰਾ, ਕਿਰਪਾ ਸਦਕਾ, ਕਿਰਪਾ ਰਾਹੀਂ ਬਹੁਤ ਸਾਰਾ ਪੁੰਨ, ਪੁੰਨ ਦੇ ਚੰਗੇ ਚੰਗੇ ਕੰਮ, ਧਾਰਮਿਕ ਕਾਰਜ ਸੋਹਣੇ ਅਤੇ ਬਹੁਤ ਸਾਰਾ ਦਾਨ ਕਰਦਾ ਹੈ। ਧਨ ਦਾਨ ਹੈ, ਹੋਰ ਬਹੁਤ ਸਾਰੇ ਦਾਨ ਨੇ। ਗਰੀਬ ਨੇ ਕਿੱਥੋਂ ਦਾਨ ਕਰ ਲੈਣਾ? ਦਾਨ ਪੁੰਨ ਵੀ ਵਾਹਿਗੁਰੂ ਆਪ ਹੀ ਕਰਵਾਉਂਦੇ ਨੇ। ਜਿਸ ਦੀ ਕਿਰਪਾ ਨਾਲ ਤੇਰੀ ਜੇਬ 'ਚ ਕੁਛ ਹੈ ਤਾਂਹੀਓ ਦਾਨ ਕਰਦਾ ਹੈ। ਵਾਹਿਗੁਰੂ ਕਿਰਪਾ ਕਰਕੇ ਆਪ ਪ੍ਰੇਰਣਾ ਦਿੰਦੇ ਨੇ, ਦਾਨ ਦੀ ਪ੍ਰੇਰਣਾ। ਨਹੀਂ ਤਾਂ ਮਹਾਰਾਜ ਕਹਿੰਦੇ, ਸੋਮੈ ਧਨ ਰਾਖਨ ਕਉ ਦੀਆ, ਮੁਗਧ ਕਹੈ ਧਨ ਮੇਰਾ। ਪਰਮਾਤਮਾ ਨੇ ਸੂਮ ਬੰਦੇ ਨੂੰ ਧਨ ਦੇ ਦਿੱਤਾ, ਪਰ ਉਹ ਕਹਿੰਦਾ ਇਹ ਮੇਰਾ ਹੈ। ਪਰ ਵਾਹਿਗੁਰੂ ਆਪ ਕਿਸੇ ਤੋਂ ਦਾਨ ਕਰਵਾ ਲੈਣ। ਕਲਯੁਗ 'ਚ ਤਿੰਨ ਚੀਜ਼ਾਂ ਬਹੁਤ ਔਖੀਆਂ ਨੇ, ਇਹ ਨਾਮ, ਦਾਨ, ਇਸ਼ਨਾਨ। ਇਸ਼ਨਾਨ ਕਰਨਾ ਵੀ ਬਹੁਤ ਔਖਾ ਲੱਗਦਾ ਹੈ, ਨਾਮ ਜਪਣਾ ਵੀ ਔਖਾ ਹੈ, ਦਾਨ ਕਰਨਾ ਵੀ ਔਖਾ ਹੈ। ਪਰ ਜੇ ਵਾਹਿਗੁਰੂ ਦੀ ਨਜ਼ਰ ਹੋ ਜਾਏ ਤਾਂ ਦਾਨ ਕਰਨਾ ਬਹੁਤ ਸੌਖਾ ਹੈ, ਨਾਮ ਜਪਣਾ ਵੀ ਸੌਖਾ ਹੈ, ਇਸ਼ਨਾਨ ਕਰਨਾ ਵੀ ਸੌਖਾ ਹੈ। ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਹੇ ਮੇਰੇ ਮਨ, ਫਿਰ ਅੱਠੇ ਪਹਿਰ ਰਾਤ ਦਿਨ ਇੱਕ ਰਸ ਵਾਹਿਗੁਰੂ ਦਾ ਧਿਆਨ ਕਰਿਆ ਕਰ, ਜੋ ਸਰਬ ਵਿਆਪਕ ਪਰਿਪੂਰਨ ਹੈ। ਮੇਰੇ ਹਿਰਦੇ 'ਚ, ਬਾਹਰ ਸਭਨਾਂ ਦੇ ਹਿਰਦੇ 'ਚ ਹੈ, ਹਰੇਕ ਜਗ੍ਹਾ ਦੇ ਉੱਤੇ ਵਿਆਪਕ ਹੈ। ਫਿਰ ਉਸ ਪਰਮੇਸ਼ਰ ਦਾ ਧਿਆਨ ਕਰਿਆ ਕਰ, ਦੇਖ ਤੇਰੇ ਤੇ ਕਿੰਨੀ ਕਿਰਪਾ ਕੀਤੀ ਹੈ। ਇਸ ਤਰ੍ਹਾਂ ਮਹਾਰਾਜ ਆਪਣੇ ਮਨਾਂ ਨੂੰ ਪ੍ਰੇਰਣਾ ਦਿੰਦੇ ਨੇ ਇੱਕ ਇੱਕ ਵਾਹਿਗੁਰੂ ਦੇ ਗੁਣਾਂ ਨੂੰ ਦੱਸ ਕੇ। ਇਹ ਸਾਰੇ ਵਾਹਿਗੁਰੂ ਦੇ ਗੁਣ ਹੁਣ ਆਪਾਂ ਨੂੰ ਦੱਸ ਰਹੇ ਨੇ ਮਹਾਰਾਜ ਜੀ। ਜੇ ਪ੍ਰਸਾਦ ਤੂੰ ਆਚਾਰ ਵਿਵਹਾਰੀ, ਜਿਸ ਦੀ ਕਿਰਪਾ ਨਾਲ ਤੂੰ ਚੰਗੇ ਆਚਰਨ ਵਾਲਾ ਬਣਿਆ ਹੈ। ਵਿਵਹਾਰ ਤੇਰੇ ਸੋਹਣੇ ਚੱਲਦੇ ਨੇ ਸਾਰੇ, ਵਿਵਹਾਰ ਅੱਛੇ ਹੁੰਦੇ ਨੇ, ਕੋਈ ਵੀ ਕਾਰਜ ਤੇਰਾ ਅੜਦਾ ਨਹੀਂ, ਅੜਿੱਕਾ ਨਹੀਂ ਪੈਂਦਾ, ਵਿਘਨ ਨਹੀਂ ਪੈਂਦਾ। ਤਿਸ ਪ੍ਰਭ ਕਉ ਸਾਸ ਸਾਸ ਚਿਤਾਰੀ, ਫਿਰ ਉਸ ਵਾਹਿਗੁਰੂ ਨੂੰ ਸਵਾਸ ਸਵਾਸ ਚਿਤਾਰਨਾ ਕਰ ਮਨ ਦੇ ਅੰਦਰ। ਮਨ ਮਹਿ ਚਿਤਵਉ ਚਿਤਵਨੀ, ਉਦਮ ਕਰੋ ਉਠ ਨੀਤ, ਹਰ ਕੀਰਤਨ ਕਾ ਆਹਾਰੋ, ਹਰ ਦੇਹੁ ਨਾਨਕ ਕੇ ਮੀਤ। ਫਿਰ ਮਹਾਰਾਜ ਕਹਿੰਦੇ ਸਵਾਸ ਸਵਾਸ ਉਹਨੂੰ ਯਾਦ ਕਿਉਂ ਨਹੀਂ ਕਰਦਾ ਜਦੋਂ ਇੰਨੀ ਕਿਰਪਾ ਕਰਦਾ ਵਾਹਿਗੁਰੂ। ਜੇ ਪ੍ਰਸਾਦ ਤੇਰਾ ਸੁੰਦਰ ਰੂਪ, ਜਿਹਦੀ ਕਿਰਪਾ ਨਾਲ ਤੇਰਾ ਅਤੀ ਸੁੰਦਰ ਸੋਹਣਾ ਚਿਹਰਾ ਹੈ, ਕਿਰਪਾ ਪਰਮਾਤਮਾ ਦੀ, ਸੁੰਦਰ ਰੂਪ ਰੰਗ ਹੈ ਤੇਰਾ। ਸੋ ਪ੍ਰਭ ਸਿਮਰੋ ਸਦਾ ਅਨੂਪ, ਅਨੂਪ ਉਪਮਾ ਤੋਂ ਰਹਿਤ ਉਸ ਅਕਾਲ ਪੁਰਖ ਦਾ ਫਿਰ ਸਿਮਰਨ ਕਰਿਆ ਕਰ।
ਜਿਹਨੇ ਇੰਨਾ ਸੋਹਣਾ ਸਭ ਕੁਝ ਦਿੱਤਾ ਹੈ। ਜੇ ਪ੍ਰਸਾਦ ਤੇਰੀ ਨੀਕੀ ਜਾਤ, ਜਿਸ ਵਾਹਿਗੁਰੂ ਦੀ ਕਿਰਪਾ ਸਦਕਾ ਚੁਰਾਸੀ ਲੱਖ ਜੂਨ ਵਿੱਚੋਂ ਮਨੁੱਖਾ ਸ਼੍ਰੇਣੀ ਤੈਨੂੰ ਮਿਲੀ, ਅੱਛੀ ਜਾਤ ਮਿਲੀ। ਭਾਵ ਇਹ ਇੱਥੇ ਉਹ ਜਾਤ ਨਹੀਂ ਜਿਹੜੀਆਂ ਸੰਸਾਰ ਦੀਆਂ ਜਾਤਾਂ ਪਾਤਾਂ ਨੇ, ਇਹ ਤਾਂ ਇਸ਼ਾਰਾ ਕਰਦੇ ਨੇ ਕਿ ਮਨੁੱਖਾ ਜਨਮ ਜਿਹੜਾ ਮਿਲਿਆ ਹੈ, ਮਨੁੱਖਾ ਸ਼੍ਰੇਣੀ ਮਿਲੀ ਤੈਨੂੰ ਅੱਛੀ। ਮਨੁੱਖ ਵਿੱਚ ਫਿਰ ਸ੍ਰੇਸ਼ਟ ਮਨੁੱਖ ਆਉ, ਇਹ ਤੈਨੂੰ ਗੁਰਸਿੱਖਾਂ ਦੇ ਘਰ ਜਨਮ ਮਿਲਿਆ, ਗੁਰੂ ਦਾ ਸਿੱਖ ਬਣਿਆ, ਇਹਦੇ ਨਾਲੋਂ ਵੱਡੇ ਭਾਗ ਕਿਹਦੇ ਹੋ ਸਕਦੇ ਨੇ। ਸੋ ਪ੍ਰਭ ਸਿਮਰ ਸਦਾ ਦਿਨ ਰਾਤ, ਫਿਰ ਰਾਤ ਦਿਨ ਉਸ ਪਰਮੇਸ਼ਰ ਦਾ ਸਿਮਰਨ ਕਰਿਆ ਕਰ। ਤੈਨੂੰ ਮਨੁੱਖ ਜਨਮ ਦਿੱਤਾ ਵਾਹਿਗੁਰੂ ਨੇ, ਇੰਨਾ ਕੁਛ ਦਿੱਤਾ ਹੈ, ਫੇਰ ਵੀ ਸਿਮਰਨ ਨਹੀਂ ਕਰਦਾ। ਜੇ ਪ੍ਰਸਾਦ ਤੇਰੀ ਪਤ ਰਹੈ, ਜਿਹਦੀ ਕਿਰਪਾ ਨਾਲ ਤੇਰੀ ਹਰੇਕ ਜਗ੍ਹਾ ਦੇ ਉੱਤੇ ਇੱਜ਼ਤ ਰਹਿੰਦੀ ਹੈ, ਮਾਣ ਆਦਰ ਸਤਿਕਾਰ ਦਿੰਦੇ ਨੇ ਲੋਕ। ਗੁਰ ਪ੍ਰਸਾਦ ਨਾਨਕ ਜਸ ਕਹੈ, ਮਹਾਰਾਜ ਕਹਿੰਦੇ ਫਿਰ ਉਸ ਵਾਹਿਗੁਰੂ ਦੀ ਕਿਰਪਾ ਦਾ ਸਦਕਾ ਫੇਰ ਤੂੰ ਗੁਰੂ ਦੀ ਕਿਰਪਾ ਨਾਲ ਉਹਦਾ ਜਸ ਹਮੇਸ਼ਾ ਕਰਿਆ ਕਰ। ਜਦੋਂ ਇੰਨੀਆਂ ਬਖਸ਼ਿਸ਼ਾਂ ਹੋ ਗਈਆਂ ਨੇ, ਇਹ ਸਭ ਗੁਰੂ ਦੀ ਕਿਰਪਾ ਨਾਲ ਹੀ ਜਸ ਕਰਦੇ ਹਾਂ ਪਰਮੇਸ਼ਰ ਦਾ, ਤੂੰ ਵੀ ਕਰਿਆ ਕਰ ਜਸ। ਕਿਉਂਕਿ ਮੂੰਹ ਵਿੱਚੋਂ ਵਾਹਿਗੁਰੂ ਕਹਿਣਾ, ਬਾਣੀ ਪੜ੍ਹਨੀ ਕਿਰਪਾ ਬਿਨਾਂ ਨਹੀਂ ਹੁੰਦਾ ਹੈ। ਜੇ ਪ੍ਰਸਾਦ ਸੁਨਹਿ ਕਰਨ ਨਾਦ, ਜਿਹਦੀ ਕਿਰਪਾ ਦਾ ਸਦਕਾ ਕੰਨਾਂ ਦੇ ਵਿੱਚ ਆਵਾਜ਼ ਸੁਣਦਾ ਹੈ, ਕਥਾ ਸੁਣਦਾ ਹੈ, ਕੀਰਤਨ ਸੁਣਦਾ ਹੈ। ਜੇ ਬੋਲਾ ਹੋ ਜਾਂਦਾ ਤਾਂ ਤੈਨੂੰ ਕੁਛ ਨਾ ਸੁਣਦਾ। ਕਿੰਨਾ ਰੱਬ ਦਾ ਧੰਨਵਾਦ ਕਰਨਾ ਚਾਹੀਦਾ ਹੈ ਕਿ ਕੰਨ ਮੇਰੇ ਸਹੀ ਸਲਾਮਤ ਸੁਣਦੇ ਨੇ। ਜੇ ਪ੍ਰਸਾਦ ਪੇਖੈ ਬਿਸਮਾਦ, ਜਿਹਦੀ ਕਿਰਪਾ ਦਾ ਸਦਕਾ ਅੱਖਾਂ ਸੋਹਣੀਆਂ ਮਿਲੀਆਂ, ਦੂਰ ਤੱਕ ਦੇਖ ਲੈਂਦਾ। ਫਿਰ ਇਹਨਾਂ ਅੱਖਾਂ ਦੇ ਨਾਲ ਬਿਸਮਾਦ, ਬਿਸਮਾਦ ਨਾਦ, ਬਿਸਮਾਦ ਵੇਦ, ਬਿਸਮਾਦ ਜੀ, ਬਿਸਮਾਦ ਭੇਦ, ਬਿਸਮਾਦ ਰੂਪ, ਬਿਸਮਾਦ ਰੰਗ, ਬਿਸਮਾਦ ਨਾਂਗੇ ਫਿਰੈ ਜੰਤ, ਬਿਸਮਾਦ ਪੌਣ, ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਾ ਵਿਡਾਣੀ। ਸਾਰੀਆਂ ਚੀਜ਼ਾਂ ਬਿਸਮਾਦ ਹੀ ਹਨ। ਇਹ ਤਾਂ ਕਦੇ ਆਪਾਂ ਬਹਿ ਕੇ ਵਿਚਾਰਿਆ ਨਹੀਂ, ਹੈ ਤਾਂ ਸਾਰਾ ਕੁਝ ਬਿਸਮਾਦ ਹੀ ਹੈ। ਅਸਮਾਨ ਦੇ ਤਾਰੇ ਬਿਸਮਾਦ ਨੇ, ਚੰਦਰਮਾ ਸੂਰਜ ਬਿਸਮਾਦ ਹੈ। ਕਿਸ ਤਰ੍ਹਾਂ ਅਸਮਾਨ ਦੇ ਵਿੱਚ ਖੜੇ ਨੇ, ਧਰਤੀ ਕਿਵੇਂ ਗੇੜੇ ਲਾਉਂਦੀ ਸੂਰਜ ਦੇ, ਕਿਸ ਤਰ੍ਹਾਂ ਬਨਸਪਤੀ ਹੋ ਜਾਂਦੀ। ਕਿਸੇ ਚੀਜ਼ ਬਾਰੇ ਵੀ ਜੇ ਵਿਚਾਰ ਕੇ ਦੇਖੀਏ ਤਾਂ ਬਿਸਮਾਦ ਹੈ ਉਹ। ਕੁਦਰਤ ਤੇਰੀ ਬਿਸਮਾ, ਤੇਰੀ ਕੁਦਰਤ ਹੈ ਬਿਸਮਾਦ। ਇਹਨਾਂ ਅੱਖਾਂ ਦੇ ਨਾਲ ਕਿੰਨਾ ਰੰਗ ਵਗੈਰਾ ਕਿਸ ਤਰ੍ਹਾਂ ਦੇਖ ਲੈਂਦੇ ਆਪਾਂ, ਇਹ ਵੀ ਮਨੁੱਖ ਨੂੰ ਮਿਲਿਆ ਹੈ।
ਸਾਰਿਆਂ ਦੀਆਂ ਅੱਖਾਂ ਇੰਨੀਆਂ ਜ਼ਬਰਦਸਤ ਨਹੀਂ ਬਣਾਈਆਂ ਜਿੰਨੀਆਂ ਮਨੁੱਖ ਦੀਆਂ ਬਣਾਈਆਂ। ਇਹ ਆਪਣੇ ਤੇ ਕਿਰਪਾ ਕਿ ਆਪਣੀਆਂ ਅੱਖਾਂ ਰੰਗਾਂ ਨੂੰ ਪਹਿਚਾਣਦੀਆਂ ਨੇ। ਬਹੁਤ ਸਾਰੇ ਜਾਨਵਰ ਨੇ, ਉਹਨਾਂ ਨੂੰ ਸਿਰਫ ਕਾਲਾ ਹੀ ਦਿਖਦਾ, ਕੋਈ ਵੀ ਰੰਗ ਹੋਵੇ। ਕੁੱਕਰ ਆਦਿਕ ਨੂੰ ਕਾਲਾ ਦਿਖਦਾ, ਬਲੈਕ ਐਂਡ ਵਾਈਟ ਹੀ ਆ ਉਹਨਾਂ ਦੇ ਟੈਲੀਵਿਜ਼ਨ ਅੰਦਰਲੇ। ਤੈਨੂੰ ਕਲਰ ਟੀਵੀ ਦਿੱਤਾ, ਅੱਖਾਂ ਦੇ ਅੰਦਰ ਹੀ ਦਿੱਤਾ। ਵਾਹਿਗੁਰੂ ਨੇ ਕਿਰਪਾ ਕੀਤੀ, ਤੈਨੂੰ ਹਰਾ, ਪੀਲਾ, ਲਾਲ ਰੰਗ ਦਿਖਦੇ ਨੇ। ਜਦੋਂ ਇੰਨੀ ਕਿਰਪਾ ਕੀਤੀ ਅਕਾਲ ਪੁਰਖ ਨੇ, ਸੋਹਣੀਆਂ ਅੱਖਾਂ ਲਾਈਆਂ ਨੇ, ਤਾਂ ਤੈਨੂੰ ਤਾਂ ਬਲਿਹਾਰ ਜਾਣਾ ਚਾਹੀਦਾ ਵਾਹਿਗੁਰੂ ਤੋਂ। ਵਾਹਿਗੁਰੂ ਨੇ ਕੰਨ ਦਿੱਤੇ ਨੇ, ਅੱਖਾਂ ਦਿੱਤੀਆਂ ਨੇ ਮੈਨੂੰ ਕਿੰਨੀਆਂ ਸੋਹਣੀਆਂ, ਫਿਰ ਤੂੰ ਇਉਂ ਕਿਉਂ ਕਹਿੰਦਾ ਕਿ ਮੈਨੂੰ ਵਾਹਿਗੁਰੂ ਨੇ ਕੁਛ ਨਹੀਂ ਦਿੱਤਾ? ਜੇ ਪ੍ਰਸਾਦ ਬੋਲਹਿ ਅੰਮ੍ਰਿਤ ਰਸਨਾ, ਜਿਹਦੀ ਕਿਰਪਾ ਨਾਲ ਆਪਣੀ ਰਸਨਾ ਦੁਆਰਾ ਤੂੰ ਬੋਲਦਾ ਹੈ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, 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 ਸਤਿਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੇ ਗੂੰਗਾ ਹੋਵੇ ਬੰਦਾ, ਜ਼ੁਬਾਨ ਨਾ ਚੱਲਦੀ ਹੋਵੇ, ਵਾਹਿਗੁਰੂ ਨਹੀਂ ਕਹਿ ਸਕਦਾ। ਕਦਰ ਤਾਂ ਚੀਜ਼ ਦੀ ਉਦੋਂ ਹੁੰਦੀ ਜਦੋਂ ਇਹ ਬੰਦੇ ਕੋਲੋਂ ਚੀਜ਼ ਚਲੀ ਜਾਂਦੀ ਹੈ। ਚੀਜ਼ ਦੇ ਹੁੰਦਿਆਂ ਕਦਰ ਨਹੀਂ ਕਰਦਾ ਤੂੰ। ਹੁਣ ਮੌਕਾ ਤੇਰਾ, ਜ਼ੁਬਾਨ ਬਹੁਤ ਅੱਛਾ ਕੰਮ ਕਰ ਰਹੀ, ਜਿੰਨਾ ਮਰਜ਼ੀ ਪਾਠ ਕਰ ਸਕਦਾ ਹੈ, ਸਿਮਰਨ ਕਰ ਸਕਦਾ ਹੈ, ਪਰ ਤੇਰਾ ਖਿਆਲ ਹੀ ਨਹੀਂ ਬਣਦਾ ਇਸ ਪਾਸੇ ਨੂੰ ਕਿ ਵਾਹਿਗੁਰੂ ਨੇ ਜਦ ਤੱਕ ਜ਼ੁਬਾਨ ਸੋਹਣੀ ਚੱਲਦੀ ਹੈ ਜਵਾਨੀ ਵਿੱਚ, ਉਦੋਂ ਤੱਕ ਤੇ ਨਿੰਦਾ ਚੁਗਲੀ ਬਦੀ ਬਖੀਲੀ ਦੁਨੀਆ ਭਰ ਦੀ ਗੰਦਗੀ ਬੋਲੀ। ਜਦੋਂ ਜ਼ੁਬਾਨ ਲੜਖੜਾਉਣ ਲੱਗ ਜਾਂਦੀ ਹੈ, ਫੇਰ ਤੂੰ ਚਾਹੁੰਦਾ ਕਿ ਹੁਣ ਮੈਂ ਸਿਮਰਨ ਕਰਾਂ, ਪਾਠ ਕਰਾਂ। ਮਹਾਰਾਜ ਕਹਿੰਦੇ ਭਾਈ ਤੈਨੂੰ ਜ਼ੁਬਾਨ ਨਾਮ ਜਪਣ ਲਈ ਦਿੱਤੀ, ਕੰਨ ਬਾਣੀ ਸੁਣਨ ਲਈ ਦਿੱਤੇ ਨੇ, ਅੱਖਾਂ ਦਰਸ਼ਨਾਂ ਨੂੰ ਦਿੱਤੀਆਂ ਨੇ। ਇਹਨਾਂ ਸਾਰੇ ਅੰਗਾਂ ਦਾ ਪੂਰਨ ਸਤਿਕਾਰ ਕਰ, ਇਹਨਾਂ ਅੰਗਾਂ ਦੀ ਸੰਭਾਲ ਕਰ। ਜਿੰਨਾ ਚਿਰ ਇਹ ਅੰਗ ਪ੍ਰਤੰਗ ਕਾਇਮ ਨੇ, ਉਹਨਾਂ ਚਿਰ ਸੇਵਾ ਹੈ, ਭਗਤੀ ਹੈ, ਭਾਵਨਾ ਹੈ। ਬਾਅਦ ਵਿੱਚ ਪਛਤਾਵਾ ਹੀ ਰਹਿ ਜਾਣਾ ਮਨ ਦੇ ਅੰਦਰ। ਜੇ ਪ੍ਰਸਾਦ ਸੁਖ ਸਹਿਜੇ ਬਸਨਾ, ਜਿਹਦੀ ਕਿਰਪਾ ਦਾ ਸਦਕਾ ਸੁਖ ਦੇ ਨਾਲ ਬਸਦਾ ਹੈ, ਸਹਿਜੇ ਹੀ ਸੁਖ ਦੇ ਵਿੱਚ ਬਸਦਾ ਹੈ, ਅਡੋਲ ਹੀ ਸੁਖੀ ਬੈਠਾ ਰਹਿਣਾ ਹੈ। ਜੇ ਪ੍ਰਸਾਦ ਹਸਤ ਕਰ ਚੱਲ ਹੈ, ਜਿਹਦੀ ਕਿਰਪਾ ਦਾ ਸਦਕਾ ਹਸਤ, ਹੱਥ ਅਤੇ ਕਰ, ਇਹ ਜਿਹੜੇ ਹੱਥਾਂ ਦੇ ਨਾਲ ਚੱਲਦਾ ਹੈ, ਹੱਥ ਪੈਰ ਚੱਲਦੇ ਨੇ ਤੇਰੇ ਸੋਹਣੇ।
ਹਸਤ ਹੱਥਾਂ ਨੂੰ ਕਹਿੰਦੇ, ਕਰ ਵੀ ਹੱਥਾਂ ਨੂੰ ਹੀ ਕਿਹਾ ਹੈ। ਜਿਹਦੀ ਕਿਰਪਾ ਨਾਲ ਤੇਰੇ ਦੋਵੇਂ ਹੱਥ ਚੱਲਦੇ ਨੇ, ਫਿਰ ਪੈਰ ਵਿੱਚ ਹੀ ਆ ਜਾਣੇ ਆ। ਸੋ ਇਸ ਕਰਕੇ ਤੇਰੇ ਹੱਥ ਪੈਰ ਸੋਹਣੇ ਚੱਲਦੇ ਨੇ। ਜਾਂ ਪੁਰਾਤਨ ਗ੍ਰੰਥਾਂ 'ਚ ਲਿਖਿਆ ਹਸਤ ਕਰ ਚੱਲ ਹੈ, ਹੱਸਦਾ ਹੋਇਆ ਤੁਰਿਆ ਜਾਂਦਾ ਹੈ, ਹੱਸ ਹੱਸ ਕੇ ਦਿਖਾਉਂਦਾ ਹੈ, ਬਾਂਹ ਲੜਾਉਂਦਾ ਹੈ। ਫਿਰ ਉਸ ਵਾਹਿਗੁਰੂ ਨੂੰ ਕਿਉਂ ਨਹੀਂ ਯਾਦ ਕਰਦਾ ਜਿਹਦੀ ਕਿਰਪਾ ਨਾਲ ਹੱਥ ਪੈਰ ਸੋਹਣੇ ਚੱਲਦੇ ਨੇ। ਜਦੋਂ ਤੱਕ ਹੱਥ ਪੈਰ ਚੱਲਦੇ ਨੇ ਉਦੋਂ ਤੱਕ ਸੇਵਾ ਕਰ ਲੈ। ਬਿਨ ਸੇਵਾ ਤ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਧੰਨ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ। ਸਿੱਖ ਤਾਂ ਗੁਰੂ ਨਾਨਕ ਦੇਵ ਜੀ ਦਾ ਪਹਿਲਾ ਬੇਬੇ ਨਾਨਕੀ ਹੋਏ ਹੈ, ਰਾਏ ਬੁਲਾਰ ਜੀ ਹੋਏ ਨੇ, ਭਾਈ ਬਾਲਾ ਜੀ ਹੋਏ ਨੇ। ਸਿੱਖ ਸੋ ਪ੍ਰੇਮੀ ਗੁਰਸਿੱਖ, ਸ਼ਰਧਾਲੂ ਗੁਰਸਿੱਖ। ਪਰ ਜਿਹੜਾ ਸੇਵਕ ਪਦਵੀ ਹੈ ਉਹ ਗੁਰੂ ਅੰਗਦ ਦੇਵ ਜੀ ਕੋਲ ਹੈ। ਉਹ ਬਿਲਕੁਲ ਸੇਵਕ ਭਗਤ ਜਿਹੜੀ ਹੈ ਪਦਵੀ ਪੰਕਤੀਆਂ ਵਿੱਚ ਐਨ ਢੁਕ ਜਾਂਦੀਆਂ ਹਨ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜਿਨ੍ਹਾਂ ਦਾ ਅੱਜ ਅਵਤਾਰ ਦਿਹਾੜਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਕ ਬਣ ਕੇ ਦਿਖਾਇਆ। ਆਪ ਸੱਚੇ ਪਾਤਸ਼ਾਹ ਅਕਾਲ ਪੁਰਖ ਨੇ ਨਿਰਗੁਣ ਤੋਂ ਸਰਗੁਣ ਦੂਸਰਾ ਸਰੂਪ ਧਾਰ ਕਰਕੇ ਆਪ ਹੀ ਹਰ ਆਪੇ ਠਾਕੁਰ ਹਰ ਆਪੇ ਸੇਵਕ, ਕਿਆ ਨਾਨਕ ਜੰਤ ਵਿਚਾਰਾ, ਆਪ ਆਪੇ ਗੁਰ ਚੇਲਾ। ਆਪ ਹੀ ਗੁਰੂ ਨਾਨਕ ਦੇਵ ਜੀ ਬਣ ਗਏ ਵਾਹਿਗੁਰੂ, ਆਪ ਹੀ ਫਿਰ ਸਿੱਖ ਰੂਪ ਵਿੱਚ ਗੁਰੂ ਅੰਗਦ ਦੇਵ ਜੀ ਬਣ ਕੇ ਆ ਗਏ। ਸੇਵਾ ਕਰਨ ਦੀ ਜਾਚ ਆਪ ਜੀ ਨੇ ਦੱਸੀ ਆਪਾਂ ਨੂੰ। ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਤਰੇਹਠ ਦੇ ਕਰੀਬ ਸ਼ਲੋਕ ਉਚਾਰਨ ਕੀਤੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਜੀ ਨੇ। ਸੋ ਇਸ ਕਰਕੇ ਸੇਵਾ ਦਾ ਜ਼ਿਕਰ ਆਉਂਦਿਆਂ ਆਪ ਜੀ ਦਾ ਨਾਮ ਆਉਂਦਾ ਹੈ ਪਹਿਲਾਂ। ਐਸਾ ਬਣਨਾ ਔਖਾ ਹੈ ਬਹੁਤ ਜ਼ਿਆਦਾ। ਜਿੰਨੀ ਸ਼ਰਧਾ ਆਪ ਨੇ ਦਿਖਾਈ ਜਾਂ ਸਾਨੂੰ ਦੱਸਿਆ ਕਿ ਇਸ ਤਰ੍ਹਾਂ ਸ਼ਰਧਾ ਕਰਨੀ ਚਾਹੀਦੀ ਹੈ, ਸੋ ਉਤਨੀ ਸ਼ਰਧਾ ਤਾਂ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰ ਦੇਣ ਆਪਾਂ ਨੂੰ। ਬੇਨਤੀ ਕਰੀਏ ਸਾਨੂੰ ਵੀ ਸ਼ਰਧਾ ਬਖਸ਼ੋ, ਸਾਨੂੰ ਵੀ ਸੇਵਾ ਬਖਸ਼ੋ, ਸਾਨੂੰ ਵੀ ਆਪਣਾ ਪਿਆਰ ਬਖਸ਼ੋ। ਸੱਚੇ ਪਾਤਸ਼ਾਹ ਤੁਸੀਂ ਧੰਨ ਹੋ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਿੰਨੀ ਸੇਵਾ ਕੀਤੀ। ਜਪਜੀ ਸਾਹਿਬ ਦੀਆਂ ਪੌੜੀਆਂ ਸਾਰੀਆਂ ਤਰਤੀਬ ਵਿੱਚ ਗੁਰੂ ਅੰਗਦ ਦੇਵ ਜੀ ਨੇ ਲਾਈਆਂ। ਗੁਰਮੁਖੀ ਲਿਪੀ ਦੀ ਦਾਤ ਊੜਾ ਐੜਾ ਈੜੀ ਸੱਸਾ ਹਾਹਾ ਇਹ ਗੁਰੂ ਅੰਗਦ ਦੇਵ ਜੀ ਨੇ ਬਖਸ਼ਿਸ਼ ਕੀਤੀ।
ਗੁਰੂ ਅੰਗਦ ਦੇਵ ਮਹਾਰਾਜ ਦੀਆਂ ਬਖਸ਼ਿਸ਼ਾਂ ਅੱਜ ਯਾਦ ਕਰਨੀਆਂ ਨੇ, ਪ੍ਰਸਾਦ ਕਰਾਉਣੇ, ਫੌਜ ਵੱਧ ਤੋਂ ਵੱਧ ਸ਼ਬਦ ਪੜ੍ਹਨੇ, ਜਪਜੀ ਸਾਹਿਬ ਦੇ ਪਾਠ। ਸੋ ਭਾਈ ਸੱਤੇ ਬਲਵੰਡੇ ਦੀ ਵਾਰ ਵਿੱਚ ਕਾਫੀ ਜ਼ਿਕਰ ਆਇਆ, ਸੋਹਣਾ ਹੈ। ਫਿਰ ਸਵਈਏ ਮਹੱਲੇ ਦੂਜੇ ਕੇ ਇਹਦਾ ਪਾਠ ਕਰਨਾ ਅੱਜ। ਪਾਤਸ਼ਾਹ ਦੇ ਅੱਛੇ ਅੱਛੇ ਗੁਣ ਯਾਦ ਕਰਨੇ ਨੇ ਕਿ ਕਿਤਨੀ ਸੇਵਾ ਮਹਾਰਾਜ ਨੇ ਕੀਤੀ ਹੈ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਜੀ ਆਪਾਂ ਨੂੰ ਵੀ ਬਖਸ਼ਿਸ਼ ਕਰਕੇ ਕਹਿੰਦੇ ਨੇ, ਜਿਹਦੀ ਕਿਰਪਾ ਦਾ ਸਦਕਾ ਸਾਰਾ ਕੁਝ ਹੀ ਤੈਨੂੰ ਮਿਲਿਆ ਹੋਇਆ ਹੈ, ਜੇ ਪ੍ਰਸਾਦ ਸੰਪੂਰਨ ਫਲ ਹੈ, ਜਿਹਦੀ ਕਿਰਪਾ ਨਾਲ ਫਲਦਾ ਫੁੱਲਦਾ ਅੱਛੇ ਤਰੀਕੇ ਨਾਲ ਸੰਸਾਰ ਦੇ ਅੰਦਰ ਵੱਧਦਾ ਫੁੱਲਦਾ ਹੈ, ਸਰੀਰ ਵੀ ਸੋਹਣਾ ਹੈ, ਕੰਮਾਂ ਕਾਰਾਂ ਵਿੱਚ ਵੀ ਵਾਧਾ ਹੈ, ਪਰਿਵਾਰ ਵੀ ਫਲਦਾ ਫੁੱਲਦਾ ਹੈ, ਹਰੇਕ ਚੀਜ਼ ਹੈ।